ਸਾਹਿਬ, ਅੱਜ ਪਿੰਡ ਦੇ
ਸਰ, ਪਹਿਲਾਂ ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਗੁਰਵਿੰਦਰ ਸਿੰਘ ਜੀ। ਇਹ ਪਿੰਡ ਮੈਂ ਬੋਲ ਹੀ ਦਿੰਦਾ ਜੀ।
ਹਾਂਜੀ।
ਹਾਂਜੀ, ਮੈਂ ਗੁਰਵਿੰਦਰ ਸਿੰਘ, ਸਰਪੰਚ ਪਿੰਡ ਪਾਸਲਾ। ਇੱਥੇ ਅੱਜ ਸਾਡੇ ਪਿੰਡ ਵਿੱਚ ਜੀ ਅੱਜ ਤੋਂ ਲਗਭਗ 4 ਮਹੀਨੇ ਪਹਿਲਾਂ ਸਾਡੀ ਪੰਚਾਇਤ ਬਣੀ ਹੈਗੀ ਆ ਜੀ। 15-16 ਦੀ ਰਾਤ ਨੂੰ ਰਿਜ਼ਲਟ ਆਇਆ ਜੀ। ਇਨੀ ਉਸੇ ਦਿਨ ਜਾਂ ਦੂਸਰੇ ਦਿਨ ਇੱਥੇ ਸਰਕਾਰੀ ਜਿਹੜੀ ਸਾਡੀ ਪੰਚਾਇਤ ਦੀ ਸ਼ਾਮਲਾਟ ਆ, ਉਹਦੇ ਵਿੱਚ 1978 ਤੋਂ ਸਾਡੇ ਇੱਥੇ ਮਾਡਲ ਗ੍ਰਾਮ ਬਣਿਆ ਜੀ, ਥੱਲੇ ਪੰਚਾਇਤ ਦੀਆਂ ਇੱਟਾਂ ਲੱਗੀਆਂ। ਤੇ ਇਹਨੀ ਰਾਤੋਂ ਰਾਤ ਜੀ ਇੱਥੇ ਚਾਰ ਦੀਵਾਰੀ ਕਰ ਲਈ ਤੇ ਚਾਰ ਦੀਵਾਰੀ ਕਰਕੇ ਤਾਂ ਇਹਨੀ ਆ ਸਾਰਾ ਕਬਜ਼ਾ ਕਰ ਲਿਆ ਜੀ ਇੱਥੇ ਨਜਾਇਜ਼। ਅਸੀਂ ਸੰਬੰਧਿਤ ਬੀਡੀਓ ਨੂੰ ਐਪਲੀਕੇਸ਼ਨ ਦਿੱਤੀ ਜੀ, ਬੀਡੀਓ ਨੇ ਇਹਨਾਂ ਨੂੰ ਸਮੇਂ ਸਿਰ ਤਿੰਨ ਨੋਟਿਸ ਵੀ ਦਿੱਤੇ ਜੀ, ਜੋ ਕਾਨੂੰਨ ਮੁਤਾਬਕ ਬਣਦੇ ਸੀ ਵੀ ਤੁਸੀਂ ਇਹ ਹਫ਼ਤੇ ਹਫ਼ਤੇ ਦਾ ਨੋਟਿਸ ਦੇ ਕੇ ਇਹਨਾਂ ਨੂੰ ਦੱਸਿਆ, ਇਹਨਾਂ ਦੇ ਉੱਤੇ ਸਾਈਨ ਰਿਸੀਵ ਵੀ ਕਰਾਏ ਜੀ ਇਹਨਾਂ ਨੂੰ। ਉਸ ਤੋਂ ਬਾਅਦ ਜੀ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ, ਫਿਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਲਿਖਿਆ ਜੀ। ਇਹ ਸਾਰੇ ਤੁਹਾਨੂੰ ਪਤਾ, ਸਾਰਿਆਂ ਨੂੰ ਇੱਥੇ ਪਤਾ ਜੀ ਇਹ ਕੀ ਕਰਦੇ ਆ, ਕੀ ਨਹੀਂ ਕਰਦੇ। ਇਹਨੀ ਸਾਡੀ ਇੱਕ ਨਹੀਂ ਮੰਨੀ। ਪਿੰਡ ਵਿੱਚ ਸਾਡੇ ਬੜਾ ਮਾੜਾ ਮਾਹੌਲ ਇਹਨੀ ਬਣਾਇਆ ਸੀਗਾ ਜੀ। ਲੋਕ ਇਹਨਾਂ ਤੋਂ ਡਰਦੇ ਆ, ਡਰਦੇ ਆ ਮਾਰਾ ਕੋਈ ਇਹਨਾਂ ਦੇ ਮੂਹਰੇ ਬੋਲਦਾ ਨਹੀਂ ਜੀ। ਉਸ ਲਈ ਅਸੀਂ ਕਾਨੂੰਨ ਦੀ ਸਹਾਇਤਾ ਲੈ ਕੇ ਪੁਲਿਸ ਦੀ ਮਦਦ ਲਈ ਹੁਣ ਜੀ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਚਾਹੁੰਦੇ ਸੀ ਵੀ ਇਹ ਢਹਿ ਜਾਵੇ ਤੇ ਤਾਂ ਕਿ ਹੋਰ ਕੋਈ ਮਾੜਾ ਅਨਸਰ ਸਰਕਾਰੀ ਜ਼ਮੀਨ ਤੇ ਕਬਜ਼ਾ ਨਾ ਕਰ ਸਕੇ। ਇਸ ਲਈ ਅਸੀਂ ਇਹਨੂੰ ਸਾਰੇ ਨੂੰ ਬੇਨਤੀ ਕੀਤੀ ਸੀ, ਜੋ ਸਾਡੀ ਪ੍ਰਵਾਨ ਚੜ੍ਹੀ ਜੀ ਅੱਜ। ਤੇ ਨਸ਼ਿਆਂ ਦਾ ਕੰਮ ਕਰਦੇ, ਅਸੀਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੀ ਬਹੁਤ ਸ਼ਲਾਘਾ ਕਰਦੇ ਹਾਂ ਜੀ, ਜਿਨ੍ਹਾਂ ਨੇ ਅੱਜ ਸਮੇਂ ਸਿਰ ਆ ਕੇ ਸਾਡੀ ਹੈਲਪ ਕੀਤੀ ਜੀ, ਪੰਚਾਇਤ ਦੀ ਮਦਦ ਕੀਤੀ ਤੇ ਪੰਚਾਇਤ ਦੀ ਪ੍ਰਾਪਰਟੀ ਨੂੰ ਵਿਹਲਾ ਕਰਾਇਆ।
ਇਹ ਨਸ਼ੇ ਦਾ ਕਾਰੋਬਾਰ ਕਦੋਂ ਤੋਂ ਕਰ ਰਹੀ ਸੀ?
ਇਹਨਾਂ ਨੂੰ ਬਹੁਤ ਚਿਰ ਹੋ ਗਿਆ ਜੀ, 5-7 ਸਾਲ ਤਾਂ ਇੱਥੇ ਸਾਡੇ ਪਿੰਡ ਰਹਿੰਦਿਆਂ ਨੂੰ, 10 ਸਾਲ ਹੀ ਹੋ ਗਏ ਆ। ਪਹਿਲਾਂ ਇਹ ਹੋਰ ਕਿਸੇ ਪਿੰਡ ਰਹਿੰਦੇ ਸੀ। ਲਗਾਤਾਰ ਜੀ ਇਹ ਸਾਡੇ ਪਿੰਡ ਨਸ਼ੇ ਦਾ ਕਾਰੋਬਾਰ ਕਰਦੇ ਆ। ਇਹਨਾਂ ਤੇ ਪਰਚੇ ਵੀ ਦਰਜ ਆ। ਅਸੀਂ ਇਹਨਾਂ ਨੂੰ ਪਿਆਰ ਨਾਲ ਵੀ ਸਮਝਾਇਆ। ਅੱਗੇ ਤੋਂ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਵੀ ਕੋਈ ਅਨਸਰ ਚੰਗੇ ਕੰਮ ਕੋਈ ਸਾਡਾ ਭਰਾ ਕਰੂ, ਅਸੀਂ ਉਹਦੀ ਹੈਲਪ ਕਰਾਂਗੇ ਜੀ। ਜਿਹੜਾ ਕੋਈ ਮਾੜੇ ਕੰਮ ਕਰੂਗਾ, ਕੋਈ ਮਾੜਾ ਅਨਸਰ ਪਿੰਡ 'ਚ ਗੁੰਡਾਗਰਦੀ ਕਰੇ, ਕੋਈ ਸਰਕਾਰੀ ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕਰੇ, ਉਹਦੇ ਨਾਲ ਵੀ ਇਹੀ ਬਿਹੇਵ ਹੋਊਗਾ ਜੀ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਆਇੰਦਾ ਕੋਈ ਗਲਤੀ ਨਾ ਕਰੇ, ਜਿੱਦਾਂ ਇਹਨੇ ਕੀਤੀ, ਇਹਨਾਂ ਦਾ ਕੋਈ ਰੀਸ ਨਾ ਕਰੇ ਜੀ। ਸਾਰਿਆਂ ਨੂੰ।
ਹੋਰ ਵੀ ਸ਼ਾਮਲਾਟਾਂ ਦੇ ਕਬਜ਼ੇ ਹੈਗੇ ਆਪਣੇ?
ਹੈਗੇ ਆ ਜੀ, ਸਾਡੇ ਪਿੰਡ ਹੋਰ ਵੀ ਹੈਗੇ, ਸਮੇਂ ਸਿਰ ਉਹ ਵੀ ਹਟਾਏ ਜਾਊਗੇ ਜੀ। ਜਿੱਦਾਂ ਜਿੱਦਾਂ ਕਾਨੂੰਨ ਦੀ ਮਦਦ ਲੈ ਕੇ ਸਾਰਿਆਂ ਨੂੰ ਵਿਹਲੇ ਕਰਾਵਾਂਗੇ। ਉਹ ਸਾਡੀ ਪੰਚਾਇਤ ਤੋਂ ਇਹ ਵੀ ਜਿਹੜਾ ਬਾਥਰੂਮ ਢਾਇਆ ਜੀ, ਸਾਡੇ ਤੋਂ ਪਹਿਲੀ ਪੰਚਾਇਤ ਦਾ ਬਣਿਆ। ਇਹਨੀ ਸਾਡੀ ਪੰਚਾਇਤ 'ਚ ਚਾਰ ਦੀਵਾਰੀ ਕੀਤੀ ਸੀ, ਉਹ ਵੀ ਢਾਤੀ ਜੀ। ਹੁਣ ਅੱਜ ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਤੇ ਇਹਨਾਂ ਦਾ ਬਾਥਰੂਮ ਵੀ ਢਹਿ ਗਿਆ ਜੀ।
ਪਿੰਡ 'ਚ ਹੋਰ ਵੀ ਕੋਈ ਨਸ਼ਿਆਂ ਦਾ ਕਾਰੋਬਾਰ ਕਰਦਾ ਜੀ?
ਲਗਭਗ ਜੀ ਕੋਈ ਨਾ ਕੋਈ ਕਰਦਾ ਹੀ ਆ ਜੀ, ਇਹਨਾਂ ਦੇ ਪਰਿਵਾਰ ਦੇ ਮੈਂਬਰ ਹੀ ਕਰਦੇ ਜੀ।
ਉਹਨਾਂ ਸੰਬੰਧੀ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਜਦੋਂ ਇਹ ਇਦਾਂ ਆ ਜੀ, ਉਹ ਬਹੁਤ ਇੱਕਾ ਦੁੱਕਾ ਮਾੜਾ ਮੋਟਾ, ਜਿੱਦਾਂ ਮੇਨ ਸਾਡੇ ਇਹੀ ਸੀਗਾ ਜੀ, ਇਹਨਾਂ ਤੇ ਪਰਚੇ ਦਰਜ ਆ ਤੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਪਿੰਡੋਂ ਵੀ ਗਾਇਬ ਆ ਜੀ, ਪਿੰਡ ਨਹੀਂ ਰਹਿੰਦੇ। ਇਹ ਇੱਥੋਂ ਚਲ ਗਏ, ਘਰ ਆ ਖਾਲੀ ਪਿਆ, ਤੁਸੀਂ ਦੇਖ ਸਕਦੇ ਆ, ਘਰ ਨੂੰ ਇਹਨੀ ਜਿੰਦਾ ਵੀ ਨਹੀਂ ਲਾਇਆ ਜੀ, ਇਹ ਇੱਥੋਂ ਪਿੰਡ ਤੋਂ ਗਾਇਬ ਆ ਇਸ ਵੇਲੇ।
ਸਰਪੰਚ ਸਾਹਿਬ,
ਜਿੱਦਾਂ ਬਣਿਆ ਹੋਇਆ ਜੀ?
ਇਹ ਪੰਚਾਇਤ ਜੀ, ਪੰਚਾਇਤ ਪਿੰਡ ਪਾਸ ਨਹੀਂ, ਘਰ ਇਹਨਾਂ ਦਾ ਆਪਣੀ ਲੈਂਡ 'ਚ ਆ ਜੀ, ਘਰ ਇਹਨਾਂ ਦੇ ਬਾਪ ਦਾਦੇ ਦੀ ਜਗ੍ਹਾ ਜੀ, ਉਹ 'ਚ ਬਣਿਆ ਜੀ।
ਸਰਪੰਚ ਸਾਹਿਬ, ਜਿੱਦਾਂ ਹੁਣ ਇਹ ਕਾਰਵਾਈ ਹੋਈ ਆ, ਤੁਹਾਡੇ ਆਲੇ ਦੁਆਲੇ ਪਿੰਡਾਂ ਵਿੱਚ ਵੀ ਜਿੱਦਾਂ ਨਸ਼ੇ ਦੀ ਭਰਮਾਰ ਆ ਕਾਫੀ, ਜਿਹੜਾ ਇਸ ਏਰੀਏ ਵਿੱਚ ਆਲੇ ਦੁਆਲੇ ਪਿੰਡਾਂ ਵਿੱਚ ਵੀ ਪੈ ਗਿਆ।
ਅਸੀਂ ਤਾਂ ਪੁਲਿਸ
ਇਹ ਜਿਹੜੀ ਕਾਰਵਾਈ ਹੈਗੀ ਹੈ, ਇਹ ਤੋਂ ਬਾਅਦ ਅਸਰ ਪਊਗਾ ਇਲਾਕੇ ਤੇ?
ਬਿਲਕੁਲ, ਬਿਲਕੁਲ ਪਊਗਾ ਜੀ। ਇਹ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਪਾਸੇ ਖਿਆਲ ਰੱਖਿਆ ਜਾਵੇ ਤਾਂ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾ ਸਕੇ ਜੀ। ਇਹ ਸਾਰਿਆਂ ਲਈ ਆ ਜੀ, ਕਿਸੇ ਇਕੱਲੇ ਲਈ ਨਹੀਂ ਹੈਗੀ। ਇਹ ਬਹੁਤ ਮਜਬੂਰੀ ਆ ਜੀ, ਪਿੰਡ ਨੌਜਵਾਨ ਆ ਜਿਹੜੇ ਉਹ ਨਸ਼ਿਆਂ 'ਚ ਫਸੀ ਜਾਂਦੇ ਆ ਜੀ, ਕੋਈ ਮੁੰਡਾ ਮਰੀ ਜਾਂਦਾ ਜੀ, ਬਹੁਤ ਬੁਰਾ ਹਾਲ ਆ। ਜੇ ਇਦਾਂ ਹੀ ਨਸ਼ੇ ਦੀ ਜਿਹੜੀ ਰੋਕਥਾਮ ਨੂੰ ਰੋਕਿਆ ਜਾਊਗਾ ਜੀ, ਬੜੀ ਚੰਗੀ ਗੱਲ ਹੋਊਗੀ ਜੀ। ਕਿਰਪਾ ਕਰੇ ਪੰਜਾਬ ਪੁਲਿਸ, ਪੰਜਾਬ ਗੌਰਮੈਂਟ। ਵੈਸੇ ਉਦਮ ਬੜਾ ਚੰਗਾ ਜੀ ਪੰਜਾਬ ਸਰਕਾਰ ਦਾ, ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਬਹੁਤ ਵਧੀਆ ਇਹਨੂੰ ਫਰਕ ਪਊਗਾ ਜੀ।
ਧੰਨਵਾਦ ਜੀ। ਜੈ ਭੀਮ, ਜੈ ਭਾਰਤ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਪਿੰਡ ਨੂਰਮਹਿਲ ਦੇ ਲਾਗੇ ਪੈਂਦੇ ਪਾਸਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਔਰ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਸਾਂਝਾ ਅਭਿਆਨ ਕੀਤਾ ਗਿਆ ਆ ਕਿ ਇੱਕ ਸਰਪੰਚ ਦੀ ਦਰਖਾਸਤ ਤੇ ਜਿਹੜਾ ਪਿੰਡ ਵਿੱਚ ਨਜਾਇਜ਼ ਉਸਾਰੀ ਕੀਤੀ ਗਈ ਸੀ, ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ ਆ। ਆਓ ਸਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਹਾਂਜੀ।
ਸਰ, ਅੱਜ ਜਿਹੜੀ ਪਿੰਡ ਪਾਸਲਾ ਵਿਖੇ ਜਸਵੀਰ ਕੌਰ ਜੱਸੀ ਦੇ ਮਕਾਨ ਜਿਹੜੇ ਆ ਡਿਮੋਲਿਸ਼ ਕੀਤੀ ਗਈ ਆ, ਕੀ ਕਹਿਣਾ ਚਾਹੋਗੇ?
ਦੇਖੋ, ਇੱਥੇ ਅਸੀਂ ਆ ਪਾਸਲਾ ਪਿੰਡ ਖੜੇ ਆ। ਸਾਨੂੰ ਬੀਡੀਪੀਓ ਰੁੜਕਾ ਕਲਾਂ ਨੇ ਜਿਹੜਾ ਇੱਕ ਲੈਟਰ ਲਿਖਿਆ ਸੀਗਾ, ਉਹਦੇ ਵਿੱਚ ਉਹਨੇ ਦੱਸਿਆ ਸੀ ਵੀ ਇਸ ਜਗ੍ਹਾ ਦੇ ਉੱਤੇ ਜਸਵਿੰਦਰ ਕੌਰ ਜੱਸੀ, ਪਰਮਿੰਦਰ ਉਹਦਾ ਹਸਬੈਂਡ ਹੈ, ਵੀ ਉਹਨਾਂ ਵੱਲੋਂ ਇੱਥੇ 3.5 ਮਰਲੇ ਜਗ੍ਹਾ ਦੇ ਉੱਤੇ ਕੰਸਟਰਕਸ਼ਨ ਕਰਕੇ ਤੇ ਇਨਕਰੋਚਮੈਂਟ ਕੀਤੀ ਹੋਈ ਸੀਗੀ।
ਠੀਕ ਹੈ ਜੀ।
ਉਸ ਦੇ ਵਿੱਚ ਜਿਹੜਾ ਸਾਨੂੰ ਇਹਨਾਂ ਨੇ ਰਿਕੁਐਸਟ ਕੀਤੀ, ਅਸੀਂ ਇਹਨਾਂ ਨੂੰ ਫਿਰ ਮਦਦ ਦਿੱਤੀ, ਪੁਲਿਸ ਮਦਦ ਦਿੱਤੀ। ਅੱਜ ਅਸੀਂ ਇੱਥੇ ਆ ਕੇ ਜਿਹੜਾ ਵਿਦ the help of ਜਿਹੜਾ ਇਹਨਾਂ ਨੇ ਪੁਲਿਸ ਤੇ ਇਹ ਜਿਹੜਾ ਐਜ਼ ਪਰ ਪ੍ਰੋਸੀਜਰ ਇਹਨੂੰ ਰਿਮੂਵ ਕਰਾਤਾ। ਹੁਣ ਤੁਹਾਡੇ ਸਾਹਮਣੇ ਇਹਨੂੰ ਜਿਹੜਾ ਇਨਕਰੋਚਮੈਂਟ ਉਹਦੀ ਹਟਾਤੀ ਹੈ।
ਸਰ, ਨਸ਼ਿਆਂ ਦੇ ਖਿਲਾਫ ਵੀ ਇਹਨਾਂ ਦੀ ਕੋਈ ਸ਼ਮੂਲੀਅਤ ਹੈ?
ਵੇਖੋ, ਜਿਹੜੀ ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਇਹਦੇ ਖਿਲਾਫ 6 ਮੁਕੱਦਮੇ ਦਰਜ ਹੈ, ਤਿੰਨ ਪੰਜ ਜਿਹੜੇ ਉਹ ਹੈ ਐਨਡੀਪੀਐਸ ਐਕਟ ਦੇ, ਇੱਕ ਦੂਸਰਾ ਮੁਕੱਦਮਾ ਦਰਜ ਹੈ।
ਅੱਛਾ, ਤੇ ਇਸ ਵੇਲੇ ਕਿੱਥੇ ਹੈ ਜਸਵੀਰ ਕੌਰ ਜੱਸੀ?
ਇਸ ਵੇਲੇ ਤੇ ਭੱਜੀ ਹੋਈ ਹੈ।
ਤੇ ਪੁਲਿਸ ਨੂੰ ਇਹਦੀ ਕਿੰਨੇ ਚਿਰ ਤੋਂ ਫਰਾਰ ਹੈ?
ਇਹ ਕਰੀਬ 1.5-2 ਮਹੀਨੇ ਤੋਂ ਇੱਥੋਂ ਘਰ ਛੱਡ ਗਈ ਹੈ।
ਅੱਛਾ, ਜਿਹੜੇ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਨੇ ਯੁੱਧ ਵਿੱਢਿਆ ਹੋਇਆ, ਉਹਦੇ ਤੇ ਕਿੰਨੇ ਕੁ ਇਸ ਵੇਲੇ ਦੇ ਜਿਹੜੇ ਜਲੰਧਰ ਦਿਹਾਤੀ ਦੇ ਜਿਹੜੇ ਮਗਰਮੱਛ ਨੇ, ਨਸ਼ਿਆਂ ਦੇ ਵਿੱਚ ਤਸਕਰ ਨੇ, ਉਹਨਾਂ ਤੇ ਕਿੰਨਿਆਂ ਤੇ ਕਾਬੂ ਪਾਇਆ ਜਾ ਸਕਦਾ?
ਵੇਖੋ ਜੀ, ਅਸੀਂ ਸਾਡੇ ਵੱਲੋਂ ਤੇ ਅਸੀਂ ਲਗਭਗ ਅਸੀਂ ਤਾਂ ਸਾਰੇ ਫੜ ਕੇ ਅੰਦਰ ਦੇ ਦਿੱਤੇ। ਕੋਈ ਜਿਹੜੇ ਕੋਈ ਬਾਹਰ ਹੋਣਗੇ, ਜਿਹੜੇ ਡਰ ਡੁਰ ਕੇ ਭੱਜ ਗਏ, ਜਿਹੜੇ ਸਾਡੇ ਸਟਾਰਟਿੰਗ ਤੇ ਕਾਬੂ ਨਹੀਂ ਆਏ, ਲੇਕਿਨ ਅਸੀਂ ਉਹਨਾਂ ਮਗਰ ਵੀ ਪਏ ਸੀ, ਸਭ ਫੜ ਲਾਂਗੇ ਉਹਨਾਂ ਨੂੰ।
ਬਹੁਤ ਬਹੁਤ ਧੰਨਵਾਦ ਜੀ ਸਰ ਮੇਰੇ ਨਾਲ ਗੱਲ ਕਰਨ। ਇਹ ਸਨ ਐਸਐਸਪੀ ਗੁਰਮੀਤ ਸਿੰਘ ਜੀ, ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਅੱਜ ਜਿਹੜਾ ਪਿੰਡ ਪਾਸਲਾ ਵਿਖੇ ਅੱਜ ਡਿਮੋਲਿਸ਼ ਕੀਤੀ ਗਈ ਹੈ ਜਿਹੜੀ ਬਿਲਡਿੰਗ, ਔਰ ਪਿੰਡ ਦੇ ਸਰਪੰਚ ਦੇ ਕਹਿਣ ਤੇ ਬੀਡੀਪੀਓ ਦੇ ਹੁਕਮਾਂ ਦੇ ਅਨੁਸਾਰ ਜਿਹੜੀਆਂ ਇੱਥੇ ਅੱਜ ਪਿੰਡ ਦੇ ਵਿੱਚ ਕਾਰਵਾਈ ਕੀਤੀ ਗਈ ਔਰ ਉਹ ਨਸ਼ਿਆਂ ਦੇ ਵਿੱਚ ਸ਼ਮੂਲੀਅਤ ਰੱਖਣ ਵਾਲੀ ਜਸਵਿੰਦਰ ਕੌਰ ਜੱਸੀ ਜਿਹੜੀ ਆ, ਅੱਜ ਵੀ ਹੱਲੇ ਵੀ ਪਿੰਡ ਤੋਂ ਫਰਾਰ ਆ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।